ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ video 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਵੱਢਣ ਲੱਗੇ ਹਾਂ ਕਣਕ ਤੇ ਟਰੈਕਟਰ ਤੇ ਆਪਾਂ ਪਹੁੰਚ ਚੁੱਕੇ ਹਾਂ। ਇੱਕ ਟਰੈਕਟਰ ਪਿੱਛੇ ਆ ਰਿਹਾ, ਟਰੈਕਟਰ ਟਰਾਲੀ ਆਪਾਂ ਲੈ ਕੇ ਆ ਗਏ ਹਾਂ ਤੇ ਸਾਈਡਾਂ ਵੱਢਦਾ ਰਿਹਾ, ਥੋੜ੍ਹੀਆਂ ਬਹੁਤੀਆਂ ਵੱਢ ਲਈਆਂ। ਕਣਕ ਪੂਰੀ ਲਾਲੀ ਮਾਰਦੀ ਹੋਈ। ਮਸ਼ੀਨ ਵੀ ਪੰਜ ਦਸ ਮਿੰਟਾਂ ਤੱਕ ਪਹੁੰਚ ਜੇਗੀ ਤੇ ਕਣਕ ਵੱਢਣੀ ਸ਼ੁਰੂ ਕਰਾਂਗੇ। ਸਵੇਰ ਦੇ ਸਾਢੇ ਨੌ ਹੋ ਚੱਲੇ ਨੇ, ਦਸਾਂ ਕੁ ਮਿੰਟਾਂ ਤੱਕ ਕਣਕ ਮਸ਼ੀਨ ਆ ਜਾਏਗੀ ਦਸਾਂ ਕੁ ਮਿੰਟਾਂ ਤੱਕ ਤੇ ਵੱਢਣੇ ਆ। ਬਾਰਾਂ ਇੱਕ ਵਜੇ ਤੱਕ ਆਪਾਂ ਵਿਹਲੇ ਹੋ ਜਾਣਾ, ਬਾਰਾਂ ਕਿੱਲੇ ਜਗ੍ਹਾ ਹੈ। ਬਸ ਹੁਣ ਤਾਂ ਮਸ਼ੀਨ ਦੀ ਵੇਟ ਆ। ਆਪਾਂ ਬੈਠਨੇ ਉਹਨਾਂ ਟਾਈਮ ਇੱਥੇ ਤੇ ਸਾਈਡਾਂ ਸੁਈਡਾਂ ਵੇਖਣੇ ਆ, ਜੇ ਖੰਭੇ ਖੁੰਭੇ ਦੇ ਲਾਗੇ ਤਾਗੇ ਵੱਢਣ ਵਾਲਾ ਹੈਗਾ ਤੇ ਉਹ ਵੱਢ ਦਿੰਨੇ ਆ। ਬਾਕੀ ਮਸ਼ੀਨ ਦੀ ਵੇਟ ਕਰਨੇ, ਮਸ਼ੀਨ ਆਈ ਤੇ video ਸ਼ੁਰੂ ਕਰਾਂਗੇ ਆਪਾਂ। ਲਓ ਜੀ, ਕਿਰਪੈਨ ਵੀ ਆ ਗਈ ਏ, ਆ ਗਈ ਆ ਗਈ ਆ ਗਈ। ਦਸ ਵਜੇ ਆ ਦੇ, ਸਾਢੇ ਨੌ ਦਾ ਵਾਅਦਾ ਸੀ ਤੇ ਦਸ ਵਜੇ ਆਈ ਏ। ਲਓ ਡੈਡੀ ਪ੍ਰਸ਼ਾਦ ਵੰਡੋ, ਪਾਪਾ ਪ੍ਰਸ਼ਾਦ ਵੰਡ, ਪ੍ਰਸ਼ਾਦ ਕੱਢੋ, ਵਾਹਿਗੁਰੂ ਦਾ ਨਾਮ ਲਓ, ਪ੍ਰਸ਼ਾਦ ਵੰਡੋ ਤੇ ਕਰੋ ਸ਼ੁਰੂ। ਵਾਹਿਗੁਰੂ ਸਤਿਨਾਮ। ਵਾਹਿਗੁਰੂ। ਵੰਡ ਦੋ ਹੁਣ ਇਹਨੂੰ। ਬਸ ਪੰਜਾਂ ਕੁ ਮਿੰਟਾਂ ਨੂੰ ਸ਼ੁਰੂ ਕਰਨੇ ਆ। ਥੋੜ੍ਹਾ ਬਹੁਤਾ ਚੈੱਕ ਕਰ ਲੈਣ, ਚਾਹ ਪੀ ਲੈਣ ਤੇ ਪ੍ਰਸ਼ਾਦ ਵੰਡ ਕੇ ਕਰਨੇ ਸ਼ੁਰੂ। ਲਓ ਜੀ, ਤਿੰਨ ਟਰਾਲੀਆਂ ਆ ਗਈਆਂ, ਇੱਕ ਉਹ ਖੜੀ, ਇੱਕ ਆ ਰਹੀ, ਇੱਕ ਉਹ ਆ ਗਈ। ਆ ਫੁੱਫੜ ਲੱਖਾ ਜੀ ਪਹੁੰਚ ਚੁੱਕੇ ਨੇ, ਸਰਪੰਚ ਨੱਥੂ ਵਾਲੇ ਦੇ। ਪ੍ਰਸ਼ਾਦ ਵੰਡ ਦਿੱਤਾ ਗਿਆ। ਬਸ ਦੋ ਕੁ ਮਿੰਟਾਂ ਨੂੰ ਸ਼ੁਰੂ ਕਰਨੇ ਆ, ਚਾਹ ਪੀ ਲੈਣ। ਲੈ ਗਏ ਵਾਹਿਗੁਰੂ ਦਾ ਨਾਂ ਤੇ ਮਸ਼ੀਨ ਚੱਲ ਪਈ ਏ। ਆਹ ਆਪਾਂ ਜਗ੍ਹਾ ਪਹਿਲਾਂ ਹੀ ਵੱਢਤੀ ਸੀ ਉਰਾਂ, ਕਿਉਂਕਿ ਆ ਇੱਥੇ ਆਉਂਦਾ ਨਹੀਂ ਗਾ ਨਾ ਥੱਲੇ, ਟਾਹਲੀ ਥੱਲੇ ਆਉਂਦੀ ਨਹੀਂ ਮਸ਼ੀਨ। ਬਾਕੀ ਹੁਣ ਸਾਈਡਾਂ ਤੇ ਗੇੜਾ ਮਾਰਨਾ ਪਵੇਗਾ ਤੇ ਚੱਲਨੇ ਹੌਲੀ ਹੌਲੀ ਪਿੱਛੇ ਮਸ਼ੀਨ ਦੇ। ਘੱਟਾ ਕਿੰਨਾ ਉੱਡਦਾ ਪਿਆ ਯਾਰ, ਸੜਕ ਇਹਨਾਂ ਨਾਲ ਘੱਟਾ ਬਹੁਤ ਹੁੰਦਾ। ਪੂਰੇ ਦਸ ਵੱਜ ਕੇ ਚਾਰ ਮਿੰਟ ਤੇ ਮਸ਼ੀਨ ਲੱਗੀ ਏ ਤੇ ਵੇਹਣੇ ਆ ਕਿੰਨਾ ਟਾਈਮ ਲੱਗਦਾ। ਸ਼ਾਇਦ ਮੰਡੀ ਵੀ ਜਾਣਾ ਪਵੇਗਾ, ਕਿਉਂਕਿ ਮੰਡੀ ਵੀ ਕਿਸੇ ਨੇ ਬਹਿਣਾ ਹੀ ਆ।
ਇੱਕ ਉਹ ਟਰਾਲੀ ਖੜੀ ਤੇ ਇੱਕ ਆਹ ਰਹੀ, ਇੱਕ ਉੱਤੇ ਆ ਰਹੀ। ਤਿੰਨ ਟਰਾਲੀਆਂ, ਤਿੰਨ ਟਰਾਲੀਆਂ, ਤਿੰਨ ਟਰੈਕਟਰ, ਇੱਕ ਕਿਰਪੈਨ। ਕਿਰਪੈਨ ਪਿੱਛੇ ਚੱਲਨੇ ਆਪਾਂ, ਦਾਤਰੀਆਂ ਲਈਏ ਫਾੜ, ਚੱਕੋ ਵੀ ਦਾਤਰੀ। ਆਪਾਂ ਸਾਈਡਾਂ ਵੱਢਦੇ ਪਏ ਸੀ ਤੇ ਉਹਨੇ ਲਾ ਵੇਖਿਆ ਕਿੰਨਾ ਥਾਂ ਦਾ ਮੱਲਿਆ, ਪੰਜ ਕਿੱਲਿਆਂ ਤੋਂ ਜ਼ਿਆਦਾ ਪਲਾਟ ਦਾ ਲਾ ਮੱਲ ਲਿਆ। ਗੇੜਾ ਮਾਰਦੇ ਮਾਰਦੇ ਮਗਰ ਥੱਕ ਜਾਣਾ ਯਾਰ। ਤੇ ਇਹ ਜਿਹੜੀ ਕਣਕ ਇਹ ਸੁਪਰ ਸੀਡਰ ਨਾਲ ਕੇਰੀ ਸੀ ਤੇ ਨਾ ਵਾਹੀ ਇਹ ਕੁਛ ਨਹੀਂ ਕੀਤਾ, ਅੱਪੜ ਪੈਲੀ ਸੀ ਝੋਨੇ ਵਾਲੀ ਉਵੇਂ ਹੀ, ਤੇ ਵਾਹੀ ਵੀ ਨਹੀਂ, ਕੋਈ ਸੀਨ ਨਹੀਂ ਲਾਈ, ਉਵੇਂ ਹੀ ਸੁਪਰ ਸੀਡਰ ਨਾਲ ਕੇਰੀ ਹੈ ਤੇ ਵੇਖ ਲਓ ਐਂ ਬਹੁਤ ਵਧੀਆ ਖੜੀ ਆ ਕਣਕ। ਬਾਕੀ ਝਾੜ ਤਾਂ ਮੰਡੀ ਜਾ ਕੇ ਪਤਾ ਲੱਗੂ ਕੀ ਬਣਦਾ, ਸਾਰਿਆਂ ਜਿੰਨਾ ਤਾਂ ਨਿਕਲੂਗਾ ਜਿੰਨਾ ਆਮ ਨਿਕਲਦਾ ਲੋਕਾਂ ਦਾ, ਥੋੜ੍ਹਾ ਬਹੁਤਾ ਫਰਕ ਪੈ ਜੇ ਕੋਈ ਨਹੀਂ। ਚੱਲਦੇ ਆਪਾਂ ਮਗਰ, ਗੇੜਾ ਛੱਡਦੀ ਤਾਂ ਨਹੀਂ ਪਈ ਵੈਸੇ ਆ, ਬਸ ਇੱਕ ਅੱਧਾ ਬੂਟਾ ਕਿਤੇ ਛੜੀਂਦਾ, ਆਪਾਂ ਗੇੜਾ ਹੀ ਮਾਰਨਾ ਮਗਰ। ਆਹ ਗੁੱਠ ਤੋਂ ਪਤਾ ਲੱਗਦਾ ਕਿੰਨੀ ਦੂਰ ਮਸ਼ੀਨ ਲੱਗੀ। ਆਹ ਪੰਜ ਕਿੱਲੇ ਪੂਰਾ ਥਾਂ ਆ, ਤਿੰਨ ਕਿੱਲਿਆਂ ਦਾ ਆਹ ਪਲਾਟ ਆ, ਨਾਲ ਦੋ ਕਿੱਲਿਆਂ ਦਾ ਬਰਾਬਰ ਨੇ, ਬਸ ਇੱਕ ਵੱਟ ਹੀ ਆ ਵਿੱਚ। ਆਹ ਵੀ ਬਰਾਬਰ ਹੀ ਹੈ, ਥੋੜ੍ਹਾ ਹੀ ਫਰਕ ਹੈ। ਇੱਧਰ ਵੀ ਆ ਸਕਦੀ ਸੀ ਪਰ ਉਹਨੇ ਪੰਜਾਂ ਕਿੱਲਿਆਂ ਦਾ ਲਾ ਮੱਲਿਆ, ਜ਼ਿਆਦਾ ਵੱਡਾ ਨਹੀਂ ਮੱਲਿਆ ਜਾਂਦਾ। ਪੰਜਾਂ ਦਾ ਮੱਲਿਆ ਆ ਤੇ ਇਹ ਤੋਂ ਬਾਅਦ ਫੇਰ ਆ ਪੰਜਾਂ ਦਾ ਮੱਲ ਲੇਗੀ ਤੇ ਦੋ ਕਿੱਲੇ ਰਹਿ ਜਾਣੇ, ਬਾਰਾਂ ਕਿੱਲੇ ਕੰਪਲੀਟ। ਬੰਦ। ਲੋ ਜੀ, ਦੂਜੀ ਟਰਾਲੀ ਸ਼ੁਰੂ ਹੋ ਗਈ ਜੇ, ਇੱਕ ਟਰਾਲੀ ਭਰ ਗਈ ਤੇ ਦੂਜੀ ਟਰਾਲੀ ਵੀ ਤਿੰਨ ਟੈਂਕੀਆਂ ਪੈ ਗਈਆਂ। ਚੈੱਕ ਕਰ, ਉਹ ਟਰਾਲੀ ਭਰੀ ਖੜੀ ਹੈ ਤੇ ਇੱਕ ਆਹ ਖੜੀ। ਇਰਾਦਾ ਇਹ ਆ ਵੀ ਇਕੱਠੀਆਂ ਲਿਜਾਣ ਦਾ, ਬਾਕੀ ਵੇਹਣੇ ਮਾਹੌਲ ਚਾਲ ਕੀ ਕਰਨਾ, ਕਿਉਂਕਿ ਸਿੱਧਾ ਕੰਡਾ ਕਰਾਉਣ ਦਾ ਇਰਾਦਾ। ਜੇ ਇਹ ਗੱਲਬਾਤ ਬਣ ਗਈ, ਸਿੱਧੀਆਂ ਟਰਾਲੀਆਂ ਹੀ ਕੰਡੇ ਤੇ ਤੋਲ ਕੇ ਇਵੇਂ ਹੀ ਲਾਉਣੀਆਂ, ਇਵੇਂ ਫਾਇਦਾ ਬਹੁਤ ਹੈ ਨਾ, ਸੌਖੇ ਰਹਾਂਗੇ। ਉਵੇਂ ਤੋੜੇ ਭਰਨੇ, ਉਹ ਦਿਹਾੜੀ ਲੈ ਜਾਣੀ ਸਾਰੀ, ਸ਼ਾਮ ਰਾਤ ਪੈ ਜਾਣੀ ਆਪਾਂ ਨੂੰ। ਜੇ ਤਾਂ ਗੱਲਬਾਤ ਬਣ ਗਈ, ਤਿੰਨੇ ਸਿੱਧੀਆਂ ਲਿਜਾ ਕੇ ਕੰਡੇ ਤੇ ਤੋਲ ਦੇਣੀਆਂ।
ਅਜੇ ਪਹਿਲੇ ਪੰਜ ਕਿੱਲੇ ਵੀ ਨਹੀਂ ਹੁੰਦੇ ਪਏ, ਰਹਿ ਗਿਆ ਦਵਾੜਾ ਕੋ ਰਹਿ ਗਿਆ। ਵੱਢੀ ਖੜੀ ਏ, ਬਾਅਦ 'ਚ ਉੱਧਰ ਹੁੰਦੇ ਆ ਉਹ ਪਏ। ਬਾਰਾਂ ਕਿੱਲੇ ਟੋਟਲ। ਲਓ ਜੀ, ਦੁਪਹਿਰ ਦੇ ਸਵਾ ਬਾਰਾਂ ਦਾ ਟਾਈਮ। ਇੱਕ ਉਹ ਟਰਾਲੀ ਪੌਣੀ ਕੋ ਆਪਣੀ ਹੋਈ ਖੜੀ ਏ, ਇੱਕ ਟਰਾਲੀ ਆ ਵਿਹਲੀ ਖੜੀ ਏ ਤੇ ਮਸ਼ੀਨ ਨੂੰ ਕੁਛ ਹੋ ਗਿਆ, ਇਹ ਖੜੀ ਵੀ ਏ, ਬੈਰਿੰਗ ਪਤਾ ਨਹੀਂ ਟੁੱਟ ਟੁੱਟ ਗਿਆ। ਤੇ ਆਪਾਂ ਬੈਠੇ ਆ ਇਸ ਟਾਈਮ ਕਣਕ ਦੀ ਢੇਰੀ। ਧੁੱਪ ਬਹੁਤ ਜ਼ਿਆਦਾ, ਬੜੀ ਧੁੱਪ ਆ। ਚੈੱਕ ਕਰੋ ਟਰਾਲੀ ਫਿਰ ਫੁੱਲ ਹੋਈ ਪਈ ਆ, ਚੋੜੀ ਲਾ ਕੇ ਕੱਢੀ ਵੀ। ਥੋੜ੍ਹੇ ਜਿਹੇ ਹੋਰ ਪੈਣੇ ਬਸ, ਅਬਲੀ ਤਾਂ ਨਹੀਂ ਪੈਣੇ, ਲੋੜ ਹੀ ਨਹੀਂ ਕਿ ਇਧਰ ਨਾਲ ਹੋਈ ਪਈ ਬਰਾਬਰ। ਇੱਕ ਹੋਰ ਟਰਾਲੀ ਭਰਨੀ, ਇੱਕ ਟਰੈਕਟਰ ਟਰਾਲੀ ਹੋਰ ਆਉਂਦਾ ਪਿਆ, ਚਾਰ ਇਕੱਠੇ ਲਿਜਾਣੇ ਮੰਡੀ। ਗਰਮੀ ਵਾਹਵਾ ਬਣ ਗਈ, ਕੰਮ ਕਰਦਿਆਂ ਨੂੰ ਨਹੀਂ ਲੱਗਦੀ। ਬੈਰਿੰਗ ਲੱਭਣ ਡੇ, ਘੰਟੇ ਤੋਂ ਜ਼ਿਆਦਾ ਹੋ ਗਿਆ ਮਸ਼ੀਨ ਬੰਦ ਖੜੀ ਏ, ਉਵੇਂ ਹੀ ਖੜੀ ਵੀ ਉੱਥੇ। ਸਵਾ ਇੱਕ ਹੋ ਗਏ ਨੇ। ਮੈਂ ਤਾਂ ਕਿਹਾ ਇੱਕ ਡੇਢ ਵਜੇ ਵਿਹਲੇ ਹੋ ਜਾਂਗੇ, ਪਰ ਘੰਟਾ ਡੇਢ ਤਾਂ ਹੋ ਗਿਆ ਮਸ਼ੀਨ ਬੰਦ ਖੜੀ ਨੂੰ। ਹੁਣ ਬਸ ਉਹ ਚਲਾਉਣ ਲੱਗੇ ਨੇ ਉਹ ਬਾਈ। ਉਹ ਸ਼ਹਿਰੋਂ ਲਿਆਂਦਾ ਸਮਾਨ ਜਾਂ ਪਤਾ ਨੀ ਕੀ ਗਵੀਜ ਗਿਆ ਸੀ ਵਿੱਚੋਂ ਨਿਕਲ ਕੇ, ਟੁੱਟ ਭੱਜ ਹੋ ਗਈ ਥੋੜ੍ਹੀ ਬਹੁਤੀ। ਹੁਣ ਚੱਲ ਪਈ ਬਸ ਬਾਬੇ ਦੀ ਮਿਹਰ ਨਾਲ। ਦੋ ਘੰਟੇ ਲੱਗਣੇ ਆਪਾਂ ਨੂੰ ਹੋਰ। ਆਹ ਟਰਾਲੀ ਦਾ ਫੁੱਲ ਏ, ਉਹ ਹੈਗੀ ਏ ਤੇ ਇੱਕ ਹੋਰ ਹੀ ਆ ਗਈ ਨਵੀਂ, ਇੱਕ ਹੋਰ ਹੀ, ਚਾਰ ਟਰਾਲੀਆਂ ਹੋਈਆਂ, ਚਾਰ ਟਰਾਲੀਆਂ, ਚਾਰ ਟਰੈਕਟਰ ਇਕੱਠੇ ਆਪਾਂ ਲੈ ਜਾਣੇ। ਲੋ ਜੀ, ਉੱਧਰੋਂ ਮਸ਼ੀਨ ਚੱਲੀ ਏ ਤੇ ਇੱਧਰ ਜੱਗੇ ਵੀਰਾਂ ਨੀ ਰੋਟੀ ਲੈ ਆਏ ਨੇ ਦੋਵੇਂ, ਜੱਗਾ ਤੇ ਜਗਰਾਜ ਨੀ। ਜੱਗਾ ਵੀ ਰੋਟੀ ਲੈ ਆਇਆ ਤੇ ਰੋਟੀ ਖਵਾਉਂਦੇ ਪਏ, ਆਪਾਂ ਵੀ ਖਾਂਦੇ ਹਾਂ। ਉਹ ਡੈਡੀ ਟਰਾਲੀ ਭਰਾਉਂਦੇ ਪਏ ਨੇ ਤੇ ਖਾਂਦੇ ਰੋਟੀ। ਭੁੱਖ ਵਾਹਵਾ ਲੱਗ ਗਈ ਏ, ਡੇਢ ਵੱਜ ਗਿਆ। ਬਾ ਵੱਢੀ ਗਈ, ਦੋ ਤਿੰਨਾਂ ਘੰਟਿਆਂ 'ਚ ਵੱਢੀ ਜਾਏਗੀ ਆਰਾਮ ਨਾਲ, ਕੋਈ ਨਾ। ਛਾਂ ਥੱਲੇ ਬੈਠੇ ਵੇਖ ਰੁੱਖ ਕਿੱਡਾ ਵੱਡਾ, ਛਾਂ ਦੀ ਤਾਂ ਲੋੜ ਪੈਂਦੀ। ਉਹ ਵੇਖ ਲਓ ਮੋਟਰ 'ਤੇ ਛਾਂ ਹੀ ਨਹੀਂ ਹੈਗੀ, ਕੋਈ ਰੁੱਖ ਨਹੀਂ ਲੱਗਾ। ਇੱਧਰ ਆ ਰੁੱਖ ਹੈਗਾ, ਛਾਂ ਥੱਲੇ ਬਹਿ ਕੇ ਰੋਟੀ ਖਾਧੀ ਜਾਂਦੇ ਨੇ। Save tree save life. ਜੱਗੇ ਡੈਡੀ ਨੂੰ ਭੇਜਤਾ ਰੋਟੀ ਖਾਣ ਤੇ ਆਪਾਂ ਇੱਧਰ ਟਰਾਲੀ ਭਰਾ ਲਈਏ, ਫਿਰ ਆਪਾਂ ਰੋਟੀ ਖਾ ਲਾਂਗੇ ਵਾਰੀ ਵਾਰੀ।
ਤੇ ਮੋਟਾ ਕਰਕੇ ਵਿੱਚ ਦੇਸੀ ਦਾ ਫੇਰ ਗਲਦਾ ਬੜੀ ਛੇਤੀ। ਲੂਣ ਲੂਣ ਪਹਿਲੋਂ ਪਾ ਦੇ, ਲੂਣ ਵੀ ਗਾਲ ਦਿੰਦਾ।
ਰੋਟੀ ਦਾ ਟਾਈਮ ਹੋ ਗਿਆ, ਆਪਾਂ ਖਾ ਲਈਏ।
ਕਹਿੰਦਾ ਵਾ ਬੇਈਮਾਨੀ ਵਾਲੀ ਗੱਲ।
ਲੋ ਜੀ, ਲੋ ਜੀ, ਦੋ ਟਰਾਲੀਆਂ ਤਾਂ ਗਈਆਂ ਚਲੀਆਂ ਅੱਜ। ਟਾਈਮ ਸਵਾ ਤਿੰਨ ਤੇ ਡਰੋ- ਦੋ ਟਰਾਲੀਆਂ ਘੱਲਤੀਆਂ ਆਪਾਂ, ਬੜੀਆਂ ਔਖੀਆਂ ਚੜੀਆਂ ਯਾਰ ਲੋਡ। ਲੋ ਜੀ, ਕਣਕ ਸਾਰੀ ਵੱਢੀ ਗਈ ਤੇ ਆਪਾਂ ਵੀ ਚੱਲੇ ਆ। ਭਾਂਡੇ ਚੱਕ ਲਏ ਨੇ। ਦੋ ਟਰਾਲੀਆਂ ਪਹਿਲਾਂ ਗਈਆਂ ਚਲੀਆਂ ਸੀ, ਦੋ ਹੁਣ ਲੈ ਕੇ ਚੱਲੇ ਆ। ਇੱਕ ਉਹ ਖੜੀ ਤੇ ਇੱਕ ਆਹ ਰਹੀ। ਚੱਲਨੇ ਹੌਲੀ ਹੌਲੀ ਘਰਾਂ ਨੂੰ। ਲੋ ਜੀ, ਟਰਾਲੀਆਂ ਦੋ ਲੈ ਕੇ ਤੁਰ ਪਏ ਆ, ਮਿਲਣੇ ਮੰਡੀ ਜਾ ਕੇ। ਫਾਰਮ ਟਰੈਕ ਸਾਡੇ ਅੱਖਾਂ ਕੱਢਦੇ, ਜਾ ਕੇ ਗਾਣੇ ਲਾਉਣੇ ਝੱਟ। ਸ਼ਾਮ ਦੇ ਸਵਾ ਛੇ ਤੇ ਆ ਲਾਸਟ ਟਰਾਲੀ ਲਹਿੰਦੀ ਪਈ, ਐਂਡਲੀ ਟਰਾਲੀ, ਤੇ ਇੱਕ ਉਹ ਖੜਾ ਟਰੈਕਟਰ ਆਪਣਾ। ਦੋ ਗਏ ਚਲੇ, ਤਿੰਨ ਗਏ ਚਲੇ, ਪੰਜ ਸੀ, ਇੱਕ ਕਿਰਾਏ ਤੇ ਕਰਾਈ ਐਂਡ ਤੇ। ਉਹ ਸਮਾਨ ਜ਼ਿਆਦਾ ਹੋ ਗਿਆ ਤੇ ਟਰਾਲੀਆਂ ਚਾਰੇ ਭਰ ਗਈਆਂ ਤੇ ਫਿਰ ਕਿਰਾਏ ਤੇ ਕਰਾਉਣੀ ਪਈ। ਜੇ ਪਿੰਡੋਂ ਮੰਗਾਉਂਦੇ ਤਾਂ ਘੰਟਾ ਹੀ ਲੱਗ ਜਾਣਾ ਸੀ। ਐਂਡਲੀ ਹੈਗੀ ਲੈ ਗਈ ਤੇ ਬਾਅਦ ਚ ਆਪਾਂ ਵਿਹਲੇ। ਤੋਲ ਲੱਗ ਗਿਆ, ਉਵੇਂ ਹੀ ਹੋ ਗਈ ਇਹ, ਕੰਡੇ ਤੇ ਤੋਲਤੀ ਸਿੱਧਾ ਡਾਇਰੈਕਟ ਲਾ ਕੇ ਤੇ ਆਪਾਂ ਘਰਾਂ ਨੂੰ ਚੱਲਦੇ ਆ। ਦਿਨ ਡੁੱਬ ਚੱਲਿਆ, ਸੂਰਜ ਡੁੱਬ ਚੱਲਿਆ ਤੇ ਆਪਾਂ ਚੱਲਦੇ ਘਰਾਂ ਨੂੰ। ਥੱਕ ਵਾਹਵਾ ਗਏ ਆ, ਹਾਲਤ ਵਾਹਵਾ ਬੁਰੀ ਹੋ ਗਈ ਹੈ, ਲੀੜੇ ਮੈਲੇ ਹੋ ਗਏ, ਮੂਸੇ ਵਾਲਾ ਲਿਬੜ ਗਿਆ ਮੇਰੇ ਵਾਲਾ। ਚਲੋ ਲੋ ਜੀ, ਕਣਕ ਵੇਚ ਕੇ ਆਪਾਂ ਹੋ ਗਏ ਵਿਹਲੇ ਤੇ ਚੱਲੇ ਆਂ ਘਰਾਂ ਨੂੰ। ਇੱਥੇ ਵੀਡੀਓ ਦੀ ਕਰਨੀ ਸਮਾਪਤੀ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।